ਐ ਕਰ ਹੋ ਗਿਆ ਸੌਦਾ ਹੋ ਗਿਆ।
ਨਾ ਨਾ ਹੋਇਆ ਨਹੀਂ।
ਆਹ ਪੱਠ ਬੱਕਰੇ ਦਾ ਦੱਸ ਕਿੰਨੇ ਲੈਣੇ ਹੈਗਾ?
ਉਰੇ ਆ ਜਾਓ ਜੀ।
ਆਹ ਪੱਠ ਬੱਕਰੇ ਦੀ ਕਰ।
ਬਾਪੂ
ਪੱਠ ਲੈਣੀ
ਆ ਪੱਠ ਦੀ ਕਰ ਹਲੇ, ਪੱਠ ਦਾ ਕੱਲੀ ਪੱਠ ਦਾ
ਪੜੋ ਪੜਾਈ ਫੜੋ ਮੈਨੂੰ ਕੱਢ ਕੋਈ ਲੋੜ ਕਿੱਥੇ ਹੈਗਾ
ਤੇਰੇ ਕੋਲ ਹੀ ਹੈ।
ਉਹਦਾ ਲੋਟ ਨਾਲ ਕੋਈ ਚੱਕਰ ਨਹੀਂ।
ਉਹ ਦੇ ਦੇ
ਉਹ ਬੋਲੇ
ਆਹ ਦੇ।
ਤੂੰ ਕਰਦਾ ਕਿ ਮਿਲ ਜਾਣਾ।
ਆ ਪਾ ਮੇਰੇ ਕਿੰਨੇ ਮੂੰਹ ਕਰ।
ਹਾਂ, ਉਹਨਾਂ ਨੂੰ ਗੱਲ ਸੁਣ ਲੈ।
ਇੱਕ ਤੇਰੀ ਆਹ ਦਿਖਦੀ ਹੈ
ਉਹਦੇ ਨਾਲ ਦੀ ਹੋਈ ਆ ਇਹ, ਆਹ ਆਹੀ ਆਹੀ
ਨਹੀਂ, ਆ ਆ
ਕੱਲੀ।
ਉਹਦੇ ਨਾਲ ਦੀ ਹੋਈ ਹੈ ਇਹ।
ਹਾਂ ਹਾਂ
ਹਾਂ,
ਇੱਕੋ ਹੀ ਲੈਣੀ ਆ ਇਹ।
ਦਸ ਮਿੰਟ ਨਹੀਂ ਦੇ ਮੇਰਾ।
ਐਂ ਜੋੜੀ ਬਣਾਤਾ ਹੁਣ
ਹੁਣ ਮਾੜਾ ਮਾੜਾ ਮਾਨ ਤਾਨ ਕਰਦੇ ਹੁਣ ਐ ਤੱਕ ਆੜੀ ਨਾ ਕਰੀ ਹੁਣ।
ਅਸੀਂ ਨਾਲ ਹੀ ਪਾਉਣੀ, ਨਾਲ ਹੀ ਇਕੱਠੀਆਂ ਕਰਨੀਆਂ ਨੇ।
ਉਹੀ ਉਹੀ ਪਾਉਣੀਆਂ ਨੇ।
ਹੈਲੋ ਬਾਈ, ਪੱਠ
ਜੀ ਲੱਗ ਜੂ ਇਹਨਾਂ ਦਾ।
ਹੂੰ
ਦੇਖੋ ਬਈ ਚੱਕ ਤੁਸੀਂ ਕਰਨੀ ਹੈ।
ਦੇਖ ਲਓ,
ਆ ਦੂਜਾ ਦੇਖੋ ਫਿਰ।
ਦੇਖ ਲਓ ਬੋਲੇ, ਦੇਖ ਲੈ ਬੋਲੇ
ਦੇਖ ਤਾਂ ਨੇ ਹੋ ਰਿਹਾ ਨਹੀਂ ਆ ਬਾਈ, ਮਾੜਾ ਮਗਰੋਂ ਗਾਲਾਂ ਕੱਢੀ
ਕਰਾਂਗੇ
ਨਾ, ਦੇਖ ਲਓ ਦੇਖ ਲਓ।
ਇਹਦਾ ਫੇਰ ਉਹ
ਚਾਰ ਚਾਰ ਨੇ।
ਚਾਰ ਨੇ।
ਚਾਰ ਰਿਓ, ਮੈਂ ਇਸ ਦਾ ਕੰਮ ਕਰ ਦੂੰ।
ਆ ਬਰੀ ਬਰੀ
ਨਹੀਂ ਨਹੀਂ, ਸਾਰਾ ਉਹਦਾ ਚੱਕ ਕਰੋ, ਕੋਈ ਚੱਕਰ ਨਹੀਂ ਆਪਾਂ ਨੂੰ।
ਇਹਦੇ ਜਾਏਗਾ ਲਾ ਉਹਦਾ ਹੱਕ ਬਣਦਾ ਚੀਜ਼ ਚੈੱਕ ਕਰਨ ਦਾ।
ਚੱਲ ਦੇਖ ਲਾ,
ਕੁਆਲਿਟੀ ਇਹਦੀ ਵਧੀਆ
ਚੱਲ ਦੇਖ
ਚੱਲ ਦੇਖ ਲਾ,
ਹੈ।
ਲੈ ਕਰਾ।
ਦੇਖ ਲੈ ਇਹਨੂੰ, ਦੇਖ ਲੈ
ਗੱਡੀ ਦੀ ਕੁਆਲਿਟੀ ਟੌਪ
ਚੱਲ ਵੀ
ਥਾਂ
ਆ ਦੇਖ
ਐਦਾਂ ਕਰ ਵੀ।
ਥਾਂ ਦੇਖ ਲੈ ਇਹਦੇ।
ਕਾਕੀ ਇਹ।
ਚੱਲ ਚੈੱਕ ਕਰ ਲੈ।
ਇਹਦੇ ਕੰਨ ਕੋਲ ਵੇਖ ਤੂੰ, ਲੱਤ ਇਹਦਾ।
ਮੈਂ ਕਰਦਾ ਬਾਪੂ ਮਾੜਾ ਮਾਨਤਾਨ ਕਰਦੇ ਹੁਣ ਮੇਰਾ ਪਿਓ ਬਣ ਕੇ।
ਤਾਂ ਉਹ ਪੰਜ ਸੌ ਘਟਾ
ਮੇਰਾ ਮੇਰਾ ਪਿਓ ਮੇਰਾ ਖੜ ਜਾ ਇੱਕ ਮਿੰਟ।
ਇਹ ਛੋਟੀ ਹੈ ਉਹਦੇ ਨਾਲੋਂ, ਉਹ ਵੀ ਫਰਕ ਬਹੁਤ ਹੈ, ਫਰਕ ਬਹੁਤ ਹੈ।
ਆ ਤੁਸੀਂ ਨਾ ਬੋਲੋ, ਆ ਤੁਸੀਂ ਨਾ ਬੋਲੋ, ਤੁਸੀਂ ਨਾ ਬੋਲੋ,
ਠੀਕ ਹੈ,
ਲਾ ਵੇਖਣਾ ਲੋ।
ਤੁਸੀਂ ਨਾ ਬੋਲੋ।
ਤੇਰਾ ਵੀ
ਮੈਂ ਖੜ ਜਾ। ਮੇਰਾ ਮੇਰੀ ਮਾਂ- ਇੱਕ ਮਿੰਟ ਨਾ ਮੇਰੇ ਮਾਂ ਹੈਗੀ ਨਾ ਮੇਰੇ ਪਿਓ ਹੈਗਾ।
ਕੋਈ ਨਾ ਕੋਈ ਨਾ
ਤੂੰ ਮੇਰਾ ਪਿਓ ਆ, ਤੂੰ ਮੇਰੀ ਮਾਂ ਹੈਗੀ। ਹੋ ਘਟਾ ਇੱਕ ਪੰਜ ਸੌ ਰੁਪਇਆ ਹੋ ਘਟਾ ਲੈ।
ਲਾ ਵੇਖਣਾ ਕੇ ਦੇਖ ਲਓ ਤਾਂ ਕੀ ਆਪਾਂ ਫਰਕ ਹੈ ਯਾਰ,
ਹਾਂ
ਇਹਨਾਂ ਨਾਲ ਬਾਅਦ ਗੱਲ ਸੁਣ ਲੈ ਮੇਰੀ,
ਛੋਟੀ ਆ ਉਹ।
ਹਾਂ
ਮੈਂ ਤਾਂ ਆਪਦੇ ਦਿਲ ਦੀ ਲਈ ਤੈਨੂੰ ਸੁਣਾ ਦਿੰਦਾ।
ਟਾਈਗਰ ਤਾਉਣਾ
ਆਹਾ ਮੁੰਡਾ, ਉਹ ਮੁੰਡਾ ਮੇਰਾ ਮੇਰਾ ਤੇਤੀ ਸਾਲ ਦਾ ਮੁੰਡਾ ਗੁਜ਼ਰ ਗਿਆ, ਮੈਂ ਤੁਹਾਨੂੰ ਦੱਸਾਂ।
ਤੇਰਾ ਮਾਣ ਰੱਖਦਾ ਉਹਨੇ, ਇੰਨਾ ਨਾ ਕਰ ਤੂੰ ਥੱਲੇ।
ਯਾਰ ਉਹ ਮਾੜਾ ਕੰਮ ਹੋਇਆ ਇਹਦਾ
ਚਲੋ ਉਹਦਾ ਜੀ ਕੋਈ ਗੱਲ ਨਹੀਂ, ਉਹਦਾ ਕੋਈ
ਇੱਕ ਮਿੰਟ
ਇਹਦਾ ਮਾੜਾ ਕੰਮ ਹੋਇਆ।
ਰੱਬ ਦਾ ਕੋਈ ਕੋਈ ਉਹ ਨਹੀਂ
ਹੁਕਮਾ ਮਾਲਕ ਦਾ, ਮੈਂ ਤਾਂ ਕਹਿੰਦਾ ਪਹਿਲਾਂ ਤੋਂ ਨਹੀਂ ਕਰੀ ਗੱਲ ਇਹ ਜੀ, ਮੈਂ ਇਹਨਾਂ ਕਰਕੇ ਕਰੋ।
ਉਹ ਬਈ ਇਹਦਾ ਰੱਬ ਦੀ ਕਰੀ ਦਾ ਕੋਈ ਬੋਲ ਨਹੀਂ ਸਕਦਾ ਹੈਗਾ। ਇਹ ਇਹ ਮਾ ਖੜ ਜਾ, ਇਹ ਮਾੜਾ ਇਹ ਮਾੜਾ ਕੰਮ ਹੋਇਆ ਭਾਈ।
ਚਲੋ ਕਰਮਾਂ
ਇਹਦੇ ਅਧੀਨ ਬਈ ਇਹਦਾ ਮਾੜਾ।
ਮੈਂ ਵੀ ਮੈਂ ਵੀ ਆਪਦੇ ਬੱਚੇ
ਜਿਹੜੀ ਖੁੱਲੀ ਦੇਖਣੀ ਮਾਰ ਕਰਿਆ ਬਾਈ।
ਕਿਉਂ ਜੀ ਕਿਵੇਂ ਕਰੀਏ ਹੁਣ?
ਠੀਕ ਆ, ਮੈਂ ਵੀ ਬੱਚੇ ਪਾਲੇ ਤੈਨੂੰ
ਇਹ ਪੰਜ ਸੌ ਰੁਪਏ ਘੱਟ ਕਰਨਾ ਉਹਦੇ ਨੂੰ।
ਘਰੇ ਪਈਆਂ ਨੇ
ਕਹਿੰਦਾ ਪੰਜ ਸੌ ਰੁਪਈਆ ਘਟਾਤਾ
ਨਾ ਘਰੇ ਪਈਆਂ ਨੇ ਸੱਤ ਅੱਠ ਖੁਰਲੀਆਂ
ਦੇਖ ਬੋਲੇ।
ਪੂਰੇ ਸੱਤ ਦੇ
ਪਰਲੇ ਚ। ਹਾਂ, ਨੇੜੇ ਆ ਬਾਹਰ ਖੁੱਲੀ ਹੁੰਦਾ
ਆ ਆਪਦੀ ਚੱਕ ਬੱਕ ਕਰ ਲਓ ਭਾਈ। ਕੱਲ ਨੂੰ ਇਹ ਨਾ ਕਹੋ ਆਪਾਂ ਨੇ ਐਨੀ ਲੈ ਲਈ ਉਹ ਯਾਰ ਕਹੇ ਉਹਦਾ
ਆਈ ਅਸੀਂ ਲੰਦੇ ਆਹ ਆਹ ਜੀ
ਤਰ ਜਾਂਦਾ ਹੱਥ ਦਾ
ਇਹਦਾ
ਹਾਂ
ਨੰਬਰ ਲੈ ਜੀ।
ਸੱਤ ਹਜ਼ਾਰ ਕਹਿੰਦਾ ਮੈਂ
ਹਾਂ
ਬਸ ਸੱਤ ਦੀ ਮਹਾ ਲੈ ਜਾ ਬਸ।
ਆ ਨੰਬਰ ਲੈ ਲਾ ਓਏ।
ਬੜਾ ਫਰਕ ਹੈ।
ਪੰਜ ਸੌ ਰੁਪਏ ਘਟਾ ਦਾ ਮਾਨਤਾਨ
ਸਾਰੀਆਂ ਪਈਆਂ ਨੇ ਇੱਥੇ।
ਇਹ
ਕਰਦੇ ਬਸ।
ਜਿਹੜੀ ਗੱਲ ਉਹਨੇ ਕਹੀ ਸੀ ਆਪਾਂ ਨੇ
ਵੀਡੀਓ ਬਣੀ
ਸਾਰੀਆਂ ਪਈਆਂ ਨੇ ਸਾਰੀਆਂ।
ਉਹਦੀ ਉਹਦੀ
ਠੀਕ ਹੈ ਜੀ।
ਉਹ ਤੋਂ ਬਾਅਦ ਤਾਂ ਭਾਈ
ਆਪਾਂ ਪਹਿਲਾਂ ਵੀ ਨਹੀਂ ਕਿਹਾ ਹੈਗਾ।
ਘਟਾਉਣਾ ਘਟਾਉਣਾ ਸੇਵਾ ਕਰੂ ਅਗਲਾ ਇਹਦੀ।
ਹੂੰ
ਨਹੀਂ ਬਈ।
ਹਾਂ ਹਾਂ ਕਰਕੇ ਨਹੀਂ ਫਿਰ ਨਹੀਂ ਉਹੀ ਰੁੱਕ ਲੈਂਦੇ।
ਇਹ ਗੱਲ ਨਹੀਂ ਹੈ ਖਬਰ ਕੀ ਹੈ ਫਿਰ ਉਹਦੇ ਨਾਲ ਫਰਕ ਹੈ ਪੜੂਗਾ ਫਰਕ ਹੈ ਨਾ ਜਿਹੜਾ ਸੋਨਾ ਮੈਂ ਤੇਰਾ ਦੱਸੋ ਨਹੀਂ ਕਰਨਾ ਹੈਗਾ।
ਅਗਰ ਉਹਨੇ ਹਾਂ
ਅੱਧੇ ਆ ਕੇ ਪੱਟ ਦੇ ਦੇ ਹੋਰ।
ਵਿਕਦੀ ਆ ਘੱਟ ਤੇ ਹੁਣ ਵਿਕਣੀ ਆ।
ਦੇਖ ਮਨ ਦੁਖੀ ਨਾ ਕਰੀ ਯਾਰ, ਤੂੰ ਮੈਨੂੰ ਬੰਦਾ ਚੰਗਾ ਲੱਗਿਆ। ਚੱਲ ਭਾਈ ਤੇਰੇ ਚੰਗੇ ਥਾਂ ਪੈਸੇ ਲੱਗਣਾ, ਆਪਾਂ ਕਹਿੰਦੇ ਸੱਚੇ ਪਾਤਸ਼ਾਹ ਇਹ ਹਮ ਤੇਰੇ ਪੈਸੇ ਲਵਾ ਦੇ ਰੱਬ ਨਾ ਫੜ।
ਬਸ ਇਹੀ ਤਾਂ ਬੱਕਰੀ ਹੈਗੀ, ਪਹਿਲਾਂ ਦੇਖ ਕੇ ਜਿਹੜੀ ਫਿੱਟ ਆਈ
ਇਹ
ਉਹ
ਉਹਨੂੰ ਕਹਿੰਦਾ ਭਾਈ
ਹੁਣ
ਰੱਬ ਰੱਬ ਦਾ ਲਾਉਣ ਦਾ ਗੱਲ ਸੁਣ ਲੈ ਮੇਰੀ, ਤੈਨੂੰ
ਬੱਕਰੀ ਆ ਭਾਈ ਕਿੰਨੇ ਪੈਸੇ ਦੀ?
ਯਾਰ ਜਾਂ ਬਾਹਲਾ ਵੱਡੀ ਰੀ ਸਟੇਟ ਦਾ ਯਾਰ, ਬਾਹਾਂ ਚੜ ਜਾਂਦਾ ਯਾਰ।
ਦੱਬੀ ਜਾਣਾ ਹੇਠਾਂ ਨੂੰ ਐ।
ਮੈਂ ਹੁਣ ਮੈਂ ਬੇਇੱਜ਼ਤੀ ਹੁਣ ਪੱਠ ਹੁਣ ਨਾ ਮੋੜੀ ਯਾਰ। ਇੱਕ ਮੈਂ ਹੁਣ ਬੇਇੱਜ਼ਤੀ ਹੁਣ ਕਹੀ ਨਾ ਜਾਵਾਂ ਇਹ ਗੱਲ ਯਾਰ। ਕਹਿੰਦਾ ਨਾ ਜਾਵਾ
ਐਸੇ ਹੋ ਤੂੰ ਮੈਨੂੰ ਦਿੰਦੀ ਤੈਨੂੰ ਮੈਂ
ਸਹੀ ਬੋਲ ਤਾਂ ਸਹੀ, ਹੁਣ ਬੱਟ ਲੱਗੂ ਫੇਰ ਹੀ ਆ।
ਓਏ ਯਾਰ ਮੁੱਠੀ ਦਾ ਖੋਲ ਲੈ।
ਉਹ ਮੁੱਠੀ ਨੂੰ ਆ ਜਾ ਇੰਨੇ ਬੰਦੇ ਖੜੇ ਨੇ, ਮੈਂ ਕੋਈ ਜ਼ਬਾਨ ਕਰਨੀ ਉਹ ਤੋਂ ਨਹੀਂ ਬੰਦਾ ਭਾਈ
ਕਹਿੰਦਾ ਨਹੀਂ
ਨਹੀਂ ਯਾਰ ਆਹ ਸਾਈਡ ਨਹੀਂ ਤੈਨੂੰ ਕਿਤੇ ਕਰੀ।
ਸਾਈ ਨਹੀਂ ਬੱਕਰੀ ਲੈ ਕੇ ਦਿੰਦੀ ਹੈਗੀ ਇਹ
ਕਿਰਾਇਆ ਪੈਂਦਾ ਉਹਨੂੰ।
ਇਹ ਪੱਠ ਬਾਬੂ ਛੇ ਹਜ਼ਾਰ ਦੀ,
ਹੁਣ ਵਿਕਣੀ ਆ।
ਇਹ ਉਹਨੇ ਲਿਖੀ ਹੈ ਨਾ
ਸਾਢੇ ਛੇ ਦੀ ਕਰ
ਨਾ
ਯਾਰ
ਨਾ ਨਾ
ਨਾ ਸੀ ਦੀ।
ਤੈਨੂੰ ਪੰਜ ਸੌ ਇਹ
ਨਾ ਨਾ, ਹੁਣ ਨਹੀਂ,
ਖੜ ਜਾ
ਪੰਜ ਸੌ ਰੁਪਇਆ ਕਿਹਾ ਸੀ ਉਹ ਥੱਲੇ ਕਰ, ਉਹ ਕਰਤਾ ਇਦੋਂ ਕਹਾ ਮੈਂ ਨਾ ਕਰਾਂ ਮੇਰੇ ਕੋਲ
ਬਾਹਰੋਂ ਆਏ ਦੱਸਦੀ ਵੀ ਇੰਨੇ ਫੁੱਟੀ ਹੈ।
ਰਹਿਣ ਦੇ ਬਸ।
ਬਾਹਰ ਰਹਿਣ ਦੇ।
ਬਸ ਇਹ
ਨਹੀਂ ਨਹੀਂ ਨਹੀਂ,
ਉਹ ਨਾ ਫੜ ਲਾ ਫਿਰ ਆ ਜਾਂਦੇ ਸਾਢੇ ਛੇ ਦੀ ਦੇ ਦੇ ਫੇਰ ਬਾਈ ਸਾਢੇ ਛੇ ਹਜ਼ਾਰ ਰੁਪਇਆ ਕੋਈ ਨਹੀਂ
ਬਹੁਤ ਨੇ ਪੈਸੇ।
ਮੇਰੀ ਗੱਲ ਕਰਨ ਵਾਲੀ ਆ ਵੀ ਇਹ ਆਪਾਂ ਇਹ ਮੇਰੇ ਕੋਲੇ ਬਾਹਾਂ ਖਿੱਚਣ ਵਾਲਾ ਕੰਮ ਨਹੀਂ ਹੈਗਾ, ਨਾ ਆਪਾਂ ਖਿੱਚੇ। ਠੀਕ ਹੈ,
ਦੇ ਦੇ ਬਾਈ ਬਾਈ।
ਹੂੰ ਸਾਡਾ ਬੰਦਾ ਨਹੀਂ ਮੰਨਦਾ,
ਹਲੋ
ਆ ਪਰਨਾ ਦਾ ਚੱਕੋ।
ਮੰਨਦਾ ਨਹੀਂ
ਹਲੋ
ਇਹ ਬੰਦਾ ਵੀ ਨਹੀਂ ਮੰਨਦਾ, ਇਹ ਵੀ ਹੁਣ
ਨਾ ਨਾ, ਸਾਢੇ
ਕਰੀ ਜਾਂਦੇ
ਅੜੀ ਕਰ।
ਛੇ ਛੇ ਦੇ ਪਊਗੀ।
ਹੂੰ
ਕੋਈ ਗੱਲ ਨੀ, ਇਹਦੀ ਕੋਲੇ ਖੜੀ ਐ, ਕੋਈ ਗੱਲ ਨਹੀਂ
ਆਓ ਜੀ ਭਾਈ
ਫਰਕ ਆ ਯਾਰ।
ਹੈ। ਬਾਹਲਾ ਫਰਕ ਹੈ ਯਾਰ ਉਹਦੇ ਨਾਲ।
ਬਾਹਲਾ ਫਰਕ ਆ।
ਠੀਕ ਕੋਈ ਸਮਾਨ ਲਾਣਾ ਹੀ ਆ ਗਿਆ।
ਆ ਆ ਇਹਦੇ ਆਪਾਂ ਉੱਨੀ ਦੇ ਦਿੰਦੇ ਇਹਦੇ ਉੱਨੀ ਦੇ ਦਿੰਦੇ
ਉਹ ਦੇ ਦੋ ਜੇ ਇੰਨੇ ਨਹੀਂ ਪਾਠਾ ਉਹਨੇ ਪੈਸੇ ਲੱਗ ਗਏ।
ਹੈ। ਆ ਉਹਨੇ ਪੈਸੇ ਲਾ ਕੇ
ਅਲਾ ਫੜਾ ਛੀ ਫੜਾਓ ਬਾਈ।
ਹੈ
ਆਇਓ ਆਇਓ ਛੀ ਫੜਾਓ।
ਛੇ ਹਜ਼ਾਰ।
ਯਾਰ ਦੇਖੀ ਜਾਂਦੀ ਯਾਰ।
ਆਇਓ ਆਇਓ
ਹੋਰ ਚੱਲ ਕੋਈ ਨਾ,
ਆਇਓ ਆਇਓ ਭੱਜੋ ਨਾ ਓਏ, ਆਇਓ ਕੋਈ ਨਹੀਂ
ਆ ਗਿਆ ਆ ਗਿਆ।
ਵਪਾਰ ਚ ਤਾਂ ਵਾਧਾ ਘਾਟਾ ਹੁੰਦੀ ਆ।
ਸਾਹਿਬ ਨਾ ਤਾਂ
ਉਹ ਕੋਈ ਨਹੀਂ ਕੋਈ ਨਹੀਂ ਕੋਈ ਨਾ ਕੋਈ ਨਹੀਂ ਕੋਈ ਨਹੀਂ
ਵਪਾਰ ਹੈ,
ਬਸ ਦਾ ਫੈਸਲਾ ਮੇਰੇ ਅੰਦਰ ਹੈ।
ਉਹ ਕੋਈ ਨਹੀਂ।
ਵਪਾਰ ਹੀ ਹੈ ਬਾਈ ਸਿਆ।
ਉਹ ਯਾਰ ਜਦੋਂ ਦਾ ਪੈਸੇ ਚੰਗੇ ਸਾਨੂੰ ਲੱਗਣ ਯਾਰ।
ਹਾਂ ਆ ਬਸ
ਚਲੋ ਵਾਹਿਗੁਰੂ ਭਲਾ ਕਰੇ।
ਹਾਂ ਲੱਗੂਗਾ ਤਾਂ ਕਹਿ ਬਲੱਡੀ ਟਾਈਪਰਿੰਗ ਦਾ ਪਹਿਲਾਂ ਓਏ।
ਤੀਹ ਇੱਕ ਦੋ ਤਿੰਨ
ਬੱਕਰੀਆਂ ਦਾ ਕਹਿੰਦਾ ਹੈ ਤੀਹ ਦਾ ਬੱਕਰੀਆਂ ਦਾ।
ਤੀਹ ਦਾ ਤੀਹ ਦਾ
ਤੀਹ ਦਾ ਮੁਰਗੀਆਂ ਮੁਰਗੇ ਬੱਕਰੀਆਂ ਗਾਵਾਂ ਤਾਂ ਕੁੱਤੇ ਨਹੀਂ ਹੈਗੇ।
ਗਾਵਾਂ ਗਾਵਾਂ
ਸਾਹੀਵਾਲ ਆਰਦਾਰ ਆਰਦਾਰ ਕਰਾਓ ਆਰ ਪਾਰ ਕਰ।
ਪਿੰਡਾ ਪਿੰਡਾ ਬਈ।
ਮੈਂ ਤਾਂ ਫਾਰ ਕਰਕੇ
ਇਹਦਾ
ਆਉਦਾ
ਉਹ ਫੋਨ ਨਹੀਂ ਕਿੱਧਰ ਨੂੰ ਵਗ ਗਿਆ?
ਨੌ ਦਾ ਉਹ ਬੜਾ ਭਾਰ ਰਿਹਾ ਫਾਰ ਕਰ
ਕੋਈ ਨਾ ਕੋਈ ਨਾ।
ਉਰੇ ਆਇਆ
ਨਹੀਂ ਨਹੀਂ ਯਾਰ ਬਈ ਸੌਦਾ ਹੋ ਗਿਆ
ਪਾਰ ਪਾਰ ਕਰ ਪਾਰ।
ਹੈਂ।
ਥਾਣੇ ਦੇ ਚਾਰ ਆਪਾਂ
ਓਏ ਹੋਰ ਫਿਰ ਕਿੰਨਾ ਖੜਾ ਮਾਲ ਆ? ਇਹ ਕੀ ਲਾਈਟ ਸੰਨ ਚਾਰ ਛੱਡ ਦੇ।
ਫੜ ਕੇ ਲਾਏ ਸੀ ਨੂੰ ਪੈਸੇ ਤਾਂ ਵਧੀਆ ਉਹਨਾਂ ਦਾ ਚੌਦਾਂ ਲਾਏ ਉਹਨੇ ਦਿੱਤੇ ਨਹੀਂ ਪੈਸੇ ਲਾਤਾ।
ਤੂੰ ਤਾਂ ਉਰੇ ਨੇੜੇ ਖੜਾ ਹੈ, ਯਾਰ। ਕਿਹਦੇ? ਉਹ ਮੇਰਾ ਆੜੀਆ ਬੰਦਾ ਯਾਰ, ਆੜੀ ਪੈ ਗਈ ਮੇਰੀ ਹੁਣ।
ਬਸ ਆੜੀ ਕਾਰੀ ਆੜੀ ਤਾਂ ਪੈਸੇ ਦੀ ਹੈ, ਅੱਜ ਮਾੜਾ ਮੋਟਾ ਲਗਾ ਹੁਣ ਅਗਲੇ ਦੇ ਉਹਦੇ ਵੀ ਆਪਾਂ ਨੇ ਕਹਿਣੀ।
ਹਾਂ ਆਏ ਨਹੀਂ ਛੱਡ ਜਾ ਉਹਦੇ ਕੋਈ ਤੈਨੂੰ ਪੈਸੇ ਦੇ ਕੇ ਉਹ ਵੀ ਬਾਅਦ ਫੇਰ ਆਪਾਂ ਜਿਹਨੂੰ ਮੈਂ ਗੱਲ ਕਹੀ ਹੈ ਕਿ ਮੈਂ ਪੂਰਾ ਚੰਡਾ ਹੈ ਬੰਦਾ ਹੈ, ਤੈਨੂੰ ਪੈਸੇ ਗਿਣਾ ਕੇ ਉਦੋਂ ਬਾਅਦ ਫੇਰ ਗੱਲ ਕਰਾਂਗਾ।
ਲੰਘ ਜਾ ਲੰਘ ਜਾ ਲੰਘ ਜਾ।
ਹਾਂ ਉਹ ਬਾਈ ਪੈਸੇ ਗਿਣੀ ਜਾਂਦੇ ਨੇ।
ਦੱਬ ਦਿਆ ਕਰ ਜਦੋਂ ਕੋਈ ਮੂਰ ਨਹੀਂ ਲੰਘਦਾ ਹੁੰਦਾ,
ਉਹ ਜਦੋਂ ਮੈਂ ਪਤਾ ਨਹੀਂ ਛੱਡਦਾ ਹੈਗਾ।
ਉਹ ਦੱਬ ਲਿਆ ਕਰ।
ਇਹ ਨਹੀਂ ਐ ਨਹੀਂ ਗੱਲ ਹੁੰਦੀ ਲੱਗਦਾ ਤੈਨੂੰ ਤੈਨੂੰ ਮੈਂ ਦੇ ਕੇ
ਕਈ ਵਾਰੀ ਬੰਦਾ ਭੁਲੇਖੇ ਨਾਲ ਨਿਕਲ ਜਾਂਦਾ। ਲਓ ਜੀ
ਕਿਉਂ ਹੋ ਜਾਣਾ
ਦੇਖੀ ਜਾਂਦੀ ਆ ਸ਼ਰੀਕ ਦੀ ਗਰਾਰੀ ਅੜ ਚੁੱਕੀ ਆ ਜੀ ਅੱਜ ਧਨੌਲੇ ਦੀ ਮੰਡੀ ਤੇ ਚੀਮੇ ਵਾਲੇ ਬਾਈ ਨਾਲ। ਦੇਖੀ ਜਾਂਦੀ ਆ ਕੀ ਬਣਦਾ।
ਠੀਕ ਆ।
ਉਹ ਤਾਂ ਪੂਰਾ ਹੈਗੀ ਆ ਲਓ ਜੀ।
ਜੁਗ ਨੂੰ ਜੋਗ।
ਆਲਾ ਸੌ ਸੌ ਦੇ ਆ ਗਏ ਬਾਬੇ।
ਸੌ ਸੌ ਦੇ ਆ ਗਏ ਟੁੱਟੇ ਨੋਟ।
ਨਾ ਨਾ, ਇਹ ਰੱਖ ਆਪਦਾ, ਠੀਕ ਹੈ।
ਆ ਬਈ ਤੂੰ ਬਲੇ ਕਰਕੇ ਦੇ ਬਾਪੂ।
ਆ ਗਿਣ ਦੇ ਬਾਈ।
ਬਾਬਾ, ਕੱਲਾ ਕੱਲਾ ਫੜਾਵਾਂ ਕੋ ਮੁੰਡੇ ਨੂੰ ਫੜਾਦਾ?
ਆ ਤੂੰ ਗਿਣ ਬਈ।
ਉਹ ਬਾਈ ਨੂੰ ਫੜਾ ਯਾਰ, ਇਹ ਬਾਈ ਨੂੰ ਫੜਾ ਦੇ।
ਉਹ ਬਾਈ
ਨਹੀਂ ਨਹੀਂ।
ਅਰੇ ਬਈ ਹੁਣ ਖਰੇ ਕਰ ਲਓ ਜੀ, ਉਹ ਗਾਹਾਂ ਫੇਰ ਛੋਟੀ।
ਹਾਂ ਹਾਂ,
ਹਾਂ, ਇੱਧਰ ਇੱਧਰ।
ਲਓ ਜੀ, ਲਓ।
ਚਿੱਟੇ ਚਿੱਟੇ ਸੌ ਸੌ ਦੇ ਨੀਲੇ ਕੰਨੀ ਵਾਲੇ ਨੋਟ ਆ ਜੀ, ਦੇਖ ਸਕਦੇ ਹੋ।
ਦੇਖ ਲਓ ਭਾਈ, ਹੁਣ ਤਾਂ ਆਪਾਂ ਨੇ ਚਾਰ ਨੇ ਸਾਡੇ ਪੰਜ ਨੇ, ਵਾਹਿਗੁਰੂ ਨੂੰ ਪਤਾ।
ਨਾ ਉਹੀ ਆ ਪੱਠਾ। ਨਾ ਨਾ, ਨਹੀਂ ਪੱਠ ਹੋਈ ਹੈ।
ਆਪਾਂ ਤਾਂ ਬੱਕਰੀ ਉਗਾ ਲੈਂਦੇ ਆ, ਆਪਾਂ ਨੂੰ ਇੰਨਾ ਚੱਕ ਕਰਦੇ।
ਹੂੰ।
ਸਾਡੇ ਉੱਧਰ ਗੇਟ ਤੇ ਗਵਾਂਢ ਤੇ ਪਾਲਿਆ ਭੈਣ ਚੋਦ ਨੇ ਦੂਈ ਥਣ ਵੜਦੇ ਕਿਹੜੇ ਚੱਲਦੇ ਤੇ ਜੰਮਦੀ ਦੀ ਕੱਚੀਆਂ ਫੇਰ ਲਿਆ।
ਅੱਛਾ ਜੀ।
ਕੋਈ ਪੂਰੇ ਪੈਸੇ ਬਾਪੂ ਪੈਸੇ ਮੁੰਡਾ ਤੂੰ
ਹਾਂ, ਸਾਡੇ ਚਾਰ।
ਆ ਗਿਣ ਲਈ।
ਨੇ ਠੀਕ ਹੋ ਗਿਆ ਬਾਈ, ਠੀਕ ਆ ਲੈ ਜੀ ਪੱਠਾ।
ਛੇ ਹਜ਼ਾਰ ਸੀ।
ਤੁਸੀਂ ਤਾਂ ਇਹਦਾ ਲਾਇਓ
ਹਾਂ ਹਾਂ, ਲੈ
ਹਾਂ ਹਾਂ, ਛੇ ਦਾ ਜੀ।
ਵੀ ਉਹਦਾ ਲੈ ਦੋਨੇ ਜਾ ਕੇ ਫਿਰ ਲਖਾਈ ਕਰਦੇ ਜੀ।
ਲੈ ਵੀ ਇਹਦਾ ਹੋ ਗਿਆ ਜੀ।
ਉਹਦੀ ਵੱਡੀ ਜੀ ਬਾਬੂ ਗੱਲ ਚ
ਧਨੌਲਾ ਬੱਕਰਾ ਮੰਡੀ।
ਸਾਰਾ ਜੀ ਇਹਦੇ ਕੋਲ ਤਿੰਨ ਚਾਰ।
ਉਹ ਜਰ ਜਰੇ ਪਾ ਲੈਣਗੇ ਇਕੱਠੇ ਆ।
ਛੇ ਹਜ਼ਾਰ ਦਾ ਸੌਦਾ ਹੋਇਆ ਜੀ।
ਬਾਬਿਆਂ ਨੰਬਰ ਲੈ।
ਬੱਕਰਾ ਮੰਡੀ ਧਨੌਲਾ।
ਇਹ ਹਾਂ।
ਓਕੇ ਜੀ।
ਹੋ ਜਾਂਦਾ।